ਅਸਲੀ ਸੂਰਜ ਆ ਜਿਹੜਾ, ਕਮੀਆਂ ਦੇ ਵਿਹੜੇ ਦਾ ਸੂਰਜ ਸਾਡੇ ਸਹਿਣੇ ਦਾ ਸਰਪੰਚ ਸੀ ਸਰਦਾਰ ਸੁਖਵਿੰਦਰਸਿੰਘਕਲਕੱਤਾ। ਕਲਕੱਤੇ ਨੇ ਆਪਦੀ ਇੱਕ ਇੰਟਰਵਿਊ ਦੇ ਵਿੱਚ ਕਿਹਾ ਕਿ ਐਮਐਲਏ ਨੇ ਮੇਰੇ ਮਗਰ ਬੰਦੇ ਲਾਏ ਹੋਏ ਨੇ, ਕਿ ਜਦੋਂ ਆਮ ਇਨਸਾਨ ਕੋਲ ਜ਼ਿਆਦਾ ਪੈਸਾ ਆ ਜਾਏ, ਫਿਰ ਉਹਦਾ ਧਰਤੀ ਤੇ ਪੈਰ ਨਹੀਂ ਲੱਗਦਾ। ਉਹਦਾ ਸਕਾ ਪਿਓ ਉਹਦੇ ਕੀਤੇ, ਇਸ ਜ਼ਿਲ੍ਹੇ 'ਚ ਕੀਤੇ ਜਾਂਦੇ ਕੁੱਤੇ ਕੰਮਾਂ ਨੂੰ ਦੇਖਦਾ ਹੋਇਆ ਆਤਮ ਹੱਤਿਆ ਕਰ ਗਿਆ। ਬਹੁਤ ਵਾਰ ਅਸੀਂ ਸਾਡੇ ਸਾਰੇ ਇਸ ਜ਼ਿਲ੍ਹੇ ਦੇ ਸਰਪੰਚਾਂ ਨੇ, ਕਿਉਂਕਿ ਜਦੋਂ ਮੈਂ ਜ਼ਿਲ੍ਹੇ ਦਾ ਪ੍ਰਧਾਨ ਬਣਿਆ, ਬਲਾਕ ਛੇਹਣੇ ਦਾ ਸੀ, ਕਲਕੱਤੇ ਨੂੰ ਸਰਪੰਚਾਂ ਦਾ ਪ੍ਰਧਾਨ ਬਣਾਇਆ ਤੇ ਜ਼ਿਲ੍ਹੇ ਦਾ ਪ੍ਰਧਾਨ ਮੈਨੂੰ ਸਾਰੇ ਸਰਪੰਚਾਂ ਨੇ ਬਣਾਇਆ। ਅਸੀਂ ਕਲਕੱਤੇ ਨੂੰ ਹਮੇਸ਼ਾ ਹੀ ਕਹਿੰਦੇ ਸੀ ਕਿ ਜਿੱਥੇ ਤੂੰ ਲੋਕਾਂ ਦੀ ਆਵਾਜ਼ ਚੱਕਦਾ, ਉੱਥੇ ਆਪਣੀ ਜ਼ਿੰਦਗੀ ਵੱਲ ਵੀ ਥੋੜਾ ਧਿਆਨ ਦੇ। ਅੱਜ ਸਾਡਾ ਪ੍ਰਸ਼ਾਸਨ ਇਹ ਕਹਿ ਰਿਹਾ ਕਿ ਕਲਕੱਤੇ ਦਾ ਜਿਹੜਾ ਕਤਲ ਆ, ਉਹ ਸਰਕਾਰੀ ਕਤਲ ਨਹੀਂ ਆ। ਪਰ ਮੈਂ ਪੁੱਛਣਾ ਚਾਹੁੰਦਾ ਸਾਡੇ ਪ੍ਰਸ਼ਾਸਨ ਤੋਂ ਕਿ ਜਦੋਂ ਸਾਡੇ ਜ਼ਿਲ੍ਹੇ ਦੇ ਸਮੁੱਚੇ ਸਰਪੰਚਾਂ ਨੇ ਸੰਘਰਸ਼ ਸ਼ੁਰੂ ਕੀਤਾ ਸੀ, ਇਸ ਹਲਕੇ ਦਾ ਐਮਐਲਏ ਲਾਭ ਸਿੰਘ ਉਗੋਕੇ ਉਸੇ ਦਿਨ ਤੋਂ ਸਾਡੇ ਸਰਪੰਚ ਭਰਾ ਨਾਲ ਜਿਹੜੀ ਨਿੱਜੀ ਦੁਸ਼ਮਣੀ ਰੱਖਦਾ ਸੀ, ਕਿਉਂਕਿ ਪੰਜਾਬ ਸਰਕਾਰ ਨੇ ਜਿਹੜਾ ਨਕਲੀ ਜਿਹਾ ਹਸਪਤਾਲ ਖੋਲ੍ਹਣ ਦੀ ਗੱਲ ਕੀਤੀ ਸੀ, ਉਹਦਾ ਵਿਰੋਧ ਸਰਦਾਰ ਸੁਖਵਿੰਦਰਸਿੰਘਕਲਕੱਤਾ ਨੇ ਕੀਤਾ ਸੀ। ਪਰ ਅੱਜ ਮੈਂ ਦੇਖ ਰਿਹਾ ਕਿ ਸਹਿਣੇ ਦੇ ਕਿੰਨੇ ਹੀ ਲੋਕ, ਖਾਸ ਤੌਰ ਤੇ ਗਰੀਬ ਭਰਾ, ਮੈਂ ਸਮਝਦਾ ਕਿ ਸੰਤ ਰਾਮਦਾਸੀ ਦੀਆਂ ਲਾਈਨਾਂ ਜਿਹੜੀਆਂ ਸੀਗੀਆਂ ਕਿ ਅਸਲੀ ਸੂਰਜ ਆ ਜਿਹੜਾ, ਕਮੀਆਂ ਦੇ ਵਿਹੜੇ ਦਾ ਸੂਰਜ ਸਾਡੇ ਸਹਿਣੇ ਦਾ ਸਰਪੰਚ ਸੀ ਸਰਦਾਰ ਸੁਖਵਿੰਦਰਸਿੰਘਕਲਕੱਤਾ। ਅਸੀਂ ਜਦੋਂ ਇੱਥੇ ਪੰਜਾਬ ਦਾ ਸਭ ਤੋਂ ਵੱਡਾ ਪੰਚਾਇਤ ਘਰ ਇੱਥੇ ਬਣਾਇਆ, ਮੇਰੇ ਨਾਲ ਸਾਡੇ ਟੱਲਿਆਂ ਤੋਂ ਸਰਲਾ ਜੀ ਸਰਪੰਚ, ਰਾਜਾ ਸਰਪੰਚ, ਰੂਪ ਸਿੰਘ ਸਾਡਾ ਸਰਪੰਚ, ਅੰਕਲ ਪਰਮਿੰਦਰ ਜੀ, ਜਦੋਂ ਇੱਥੇ ਆਉਣਾ ਤਾਂ ਕਲਕੱਤੇ ਨੇ ਸਾਨੂੰ ਗਰੀਬਾਂ ਦੇ ਵਿਹੜਿਆਂ 'ਚ ਮਿਲਣਾ। ਤੇ ਉਹ ਕਹਿੰਦਾ ਸੀ ਕਿ ਮੈਨੂੰ ਖੁਸ਼ੀ ਆਪਣੇ ਪਰਿਵਾਰ ਨਾਲੋਂ ਗਰੀਬਾਂ ਦੇ ਵਿਹੜਿਆਂ 'ਚ ਮਿਲਦੀ ਆ। ਤੇ ਅੱਜ ਉਹ ਗਰੀਬਾਂ ਦੇ ਲਈ ਲੜਾਈ ਲੜਦਾ ਇਸ ਦੁਨੀਆ ਤੋਂ ਚਲਾ ਗਿਆ। ਤੇ ਉਹ ਗਰੀਬ ਜਿਹਨੂੰ ਅਸੀਂ ਅੱਖਾਂ ਦਾ ਤਾਜ ਬਣਾਇਆ ਇਸ ਹਲਕੇ ਦਾ, ਇੱਕ ਸਾਬਕਾ ਮੁੱਖ ਮੰਤਰੀ ਨੂੰ ਹਰਾ ਕੇ ਉਹਨੂੰ ਐਮਐਲਏ ਬਣਾਇਆ।
ਉਹਦਾ ਕਾਰਨ ਸੀ
ਉਹਦਾ ਕਾਰਨ ਕੀ ਕਿ ਸਾਡੇ ਜ਼ਿਲ੍ਹੇ ਦੇ ਵਿੱਚ ਗੱਲ ਗਈ ਕਿ ਗਰੀਬ ਘਰ ਦਾ ਮੁੰਡਾ, ਇਸ ਗਰੀਬ ਘਰ ਦੇ ਮੁੰਡੇ ਨੂੰ ਜਿਤਾ ਕੇ ਆਪਾਂ ਸਰਮਾਏਦਾਰਾਂ ਦੇ ਖਿਲਾਫ ਇੱਕ ਮੈਸੇਜ ਦਈਏ ਕਿ ਪੰਜਾਬ ਦੇ ਜਿਹੜੇ ਲੋਕ ਆ, ਇਹ ਸਰਮਾਏਦਾਰੀ ਨੂੰ ਪਸੰਦ ਨਹੀਂ ਕਰਦੇ, ਸਰਮਾਏਦਾਰ ਲੋਕਾਂ ਦੇ ਨਾਲ ਨਹੀਂ ਖੜਦੇ, ਇਹ ਗਰੀਬਾਂ ਦੇ ਨਾਲ ਵੀ ਖੜਦੇ ਆ। ਤੇ ਉਸ ਭਰਾ ਨੂੰ ਐਮਐਲਏ ਬਣਾਇਆ। ਪਰ ਮੇਰੇ ਵੀਰੋ, ਬੜੇ ਅਫਸੋਸ ਦੀ ਗੱਲ ਆ ਕਿ ਜਦੋਂ ਆਮ ਇਨਸਾਨ ਕੋਲ ਜ਼ਿਆਦਾ ਪੈਸਾ ਆ ਜਾਏ, ਫਿਰ ਉਹਦਾ ਧਰਤੀ ਤੇ ਪੈਰ ਨਹੀਂ ਲੱਗਦਾ। ਉਹਦਾ ਸਕਾ ਪਿਓ ਉਹਦੇ ਕੀਤੇ, ਇਸ ਜ਼ਿਲ੍ਹੇ 'ਚ ਕੀਤੇ ਜਾਂਦੇ ਕੁੱਤੇ ਕੰਮਾਂ ਨੂੰ ਦੇਖਦਾ ਹੋਇਆ ਆਤਮ ਹੱਤਿਆ ਕਰ ਗਿਆ। ਉਹਦੀ ਆਵਾਜ਼ ਸੁਖਵਿੰਦਰਸਿੰਘਕਲਕੱਤਾ ਨੇ ਜਿਹੜੀ ਆ ਉਹ ਉਠਾਈ। ਪਰ ਅਫਸੋਸ, ਸਾਡਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਅੱਖਾਂ ਬੰਦ ਕਰੀ ਬੈਠਾ ਕਿ ਪੰਜਾਬ ਦੇ ਜਿਹੜੇ ਨੌਜਵਾਨ ਲਗਾਤਾਰ ਗੈਂਗਸਟਰਾਂ ਦੇ ਨਿਸ਼ਾਨੇ ਤੇ ਚੱਲ ਰਹੇ ਆ, ਜਿਹੜੇ ਲੋਕ ਬੋਲਦੇ ਆ ਉਹਨਾਂ ਦਾ ਲਗਾਤਾਰ ਕਤਲ ਕੀਤਾ ਜਾ ਰਿਹਾ। ਇਹ ਬੜਾ ਅਫਸੋਸ ਦਾ ਵਿਸ਼ਾ ਗਾ। ਇਹ ਸਾਡੇ ਲੋਕਾਂ ਨੂੰ ਦੇਖਣਾ ਪੈਣਾ ਕਿ ਆਉਣ ਵਾਲੇ ਸਮੇਂ 'ਚ ਕੀ ਕਰਨਾਗਾ। ਜੇ ਅੱਜ ਅਸੀਂ ਪੰਜਾਬ ਦੇ ਵੱਖ-ਵੱਖ ਥਾਵਾਂ ਤੇ ਗਏ, ਸਾਡੇ ਨੌਜਵਾਨ ਭਰਾਵਾਂ ਦੀ ਲੜਾਈ ਲੜੀ, ਮੈਂ ਸਮਝਦਾ ਮੇਰੀ ਨਿੱਜੀ ਜ਼ਿੰਦਗੀ ਦੇ ਵਿੱਚ ਕਲਕੱਤੇ ਦਾ ਵੱਡਾ ਰੋਲ ਆ, ਕਿਉਂਕਿ ਮੈਨੂੰ ਹਮੇਸ਼ਾ ਹੀ ਉਹ ਲੈ ਕੇ ਜਾਂਦਾ ਸੀ ਕਿ ਆਪਾਂ ਉੱਥੇ ਚੱਲਣਾ। ਮੂਸੇਵਾਲਾ ਸਾਹਿਬ ਦੇ ਫਾਦਰ ਬੈਠੇ ਨੇ, ਮੈਂ ਇਹਨਾਂ ਦੇ ਘਰੇ ਵੀ ਅੰਕਲ ਨੂੰ ਮਿਲਣ ਗਿਆ ਤਾਂ ਸਰਦਾਰ ਸੁਖਵਿੰਦਰਸਿੰਘਕਲਕੱਤਾ ਦਾ ਕਰਕੇ ਗਿਆ। ਇੱਥੇ ਸਾਡੇ ਹੋਰ ਐਜੀਟੇਸ਼ਨਾਂ ਹੋਈਆਂ, ਉਹਨਾਂ ਐਜੀਟੇਸ਼ਨਾਂ ਦੇ ਵਿੱਚ ਅਸੀਂ ਗਏ, ਉਹ ਸਰਦਾਰ ਸੁਖਵਿੰਦਰਸਿੰਘਕਲਕੱਤਾ ਕਰਕੇ ਗਏ। ਸੋ ਮੇਰੇ ਵੀਰੋ, ਇਸ ਤਰ੍ਹਾਂ ਦੀ ਜਿਹੜੀ ਤਰਾਸਦੀ ਸਾਡੇ ਨੌਜਵਾਨਾਂ ਨਾਲ ਕਿਉਂ ਹੋ ਰਹੀ ਆ? ਇੱਕ ਮੈਂ ਤੁਹਾਨੂੰ ਹੋਰ ਬੇਨਤੀ ਕਰਨੀ ਚਾਹੁੰਦਾ ਕਿ ਜਿਸ ਵੀਰ ਨੇ ਕਤਲ ਕੀਤਾ, ਜਿੰਦਰ ਸਿੰਘ ਸਹਿਣਾ, ਉਹ ਸਾਡਾ 15 ਸਾਲ ਤੋਂ ਪੁਰਾਣਾ ਸਾਥੀ ਆ। ਮੈਂ ਲਿਖ ਕੇ ਦੇ ਸਕਦਾ ਕਿ ਉਸ ਵਿਅਕਤੀ ਤੋਂ ਕਤਲ ਕਰਾਇਆ ਗਿਆ, ਕਿਉਂਕਿ ਉਹ ਇਨਸਾਨ ਵੀ ਯਾਰਾਂ ਦੋਸਤਾਂ ਨਾਲ ਖੜਨ ਵਾਲਾ ਸੀ। ਪਿਛਲੇ 15 ਸਾਲ ਤੋਂ ਸਾਡਾ ਵਾਹ ਵਾਸਤਾ ਸੀ ਉਸ ਨਾਲ। ਜਦੋਂ ਉਹਦੀ ਕੋਠੇ ਤੋਂ ਡਿੱਗ ਕੇ ਸੱਟ ਲੱਗੀ, ਉਦੋਂ ਸਰਦਾਰ ਸੁਖਵਿੰਦਰਸਿੰਘਕਲਕੱਤਾ ਨੇ ਕਿਹਾ ਕਿ ਆਪਾਂ ਸਾਰੇ ਭਰਾਵਾਂ ਨੇ ਇਕੱਠੇ ਹੋ ਕੇ ਇਹਦਾ ਇਲਾਜ ਕਰਾਉਣਾ, ਇਹਦੇ ਲਈ ਆਪਾਂ ਪੈਸੇ ਇਕੱਠੇ ਕਰਨੇ ਆ। ਸੋ ਮੈਨੂੰ ਅੱਜ ਬੜਾ ਅਫਸੋਸ ਆ ਕਿ ਇਸ ਗੰਦੀ ਰਾਜਨੀਤੀ ਨੇ, ਇਸ ਗੰਦੇ ਐਮਐਲਏ ਨੇ ਸਾਡੇ ਭਰਾ ਦਾ, ਇੱਕ ਭਰਾ ਤੋਂ ਦੂਜੇ ਭਰਾ ਦਾ ਕਤਲ ਕਰਾ ਦਿੱਤਾ। ਇਹ ਸੋਚਣ ਦਾ ਵਿਸ਼ਾ ਗਾ। ਅੱਜ ਜੇ ਪ੍ਰਸ਼ਾਸਨ ਕਹਿ ਰਿਹਾ ਕਿ ਲਾਭ ਸਿੰਘ ਉਗੋਕੇ ਦਾ ਇਹਦੇ ਵਿੱਚ ਕੋਈ ਹੱਥ ਨਹੀਂ, ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ 5 ਮਿੰਟ ਸਾਨੂੰ, 5 ਮਿੰਟ ਮੈਨੂੰ ਜਿੰਦਰ ਨੂੰ ਮਿਲਣ ਦਾ ਮੌਕਾ ਦੇ ਦਿਓ। ਮੈਂ ਸਾਰੀ ਗੱਲ ਉਸ ਭਰਾ ਨਾਲ ਕਰਕੇ ਤੁਹਾਡੇ ਕਚਹਿਰੀ ਦੱਸ ਦਿਆਂਗਾ ਕਿ ਇਸ ਦੇ ਪਿੱਛੇ ਕਿਹੜੇ ਕਾਰਨ ਨੇ, ਕਿਉਂ ਕਲਕੱਤੇ ਨੂੰ ਮਰਵਾਇਆ ਗਿਆ। ਆਉਣ ਵਾਲੀਆਂ ਇਲੈਕਸ਼ਨਾਂ ਜਿੱਤਣ ਦੇ ਲਈ, ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੀਆਂ, ਐਮਐਲਏ ਦੀਆਂ ਇਲੈਕਸ਼ਨਾਂ ਜਿੱਤਣ ਲਈ ਇਹ ਸਰਕਾਰੀ ਕਤਲ ਹੋਇਆ ਮੇਰੇ ਵੀਰੋ, ਸਰਕਾਰੀ ਕਤਲ ਹੋਇਆ।
ਜੇ ਇਸ ਤਰ੍ਹਾਂ ਹੀ ਸਾਡੇ ਸਰਪੰਚ ਮਾਰੇ ਜਾਣ ਲੱਗੇ, ਅੱਜ ਅਸੀਂ ਬੋਲ ਰਹੇ ਆ, ਕੱਲ ਮੇਰੇ ਘਰ ਤੇ ਰੇਡ ਕਰਤੀ, ਮੈਂ ਲੁਧਿਆਣੇ ਸੀ। ਇਸ ਤਰ੍ਹਾਂ ਤੁਸੀਂ ਸਾਡੀਆਂ ਆਵਾਜ਼ਾਂ ਨਹੀਂ ਦੱਬ ਸਕਦੇ। ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ, ਇੱਕ ਦੀਪ ਸਿੱਧੂ ਮਰਿਆ, ਮੂਸੇਵਾਲਾ ਪੈਦਾ ਹੋਇਆ, ਮੂਸੇਵਾਲਾ ਸਾਹਿਬ ਦੀ ਡੈਥ ਹੋਈ, ਅੰਮ੍ਰਿਤਪਾਲ ਪੈਦਾ ਹੋਇਆ, ਅੰਮ੍ਰਿਤਪਾਲ ਦੀ ਡੈਥ ਹੋਈ, ਤਾਂ ਸੁਖਵਿੰਦਰਸਿੰਘਕਲਕੱਤਾ ਪੈਦਾ ਹੋਇਆ। ਇਸ ਤੋਂ ਬਾਅਦ ਹੋਰ ਬੈਠੇ ਨੇ ਸਾਡੇ ਭਰਾ।
ਡੈਥ ਨਹੀਂ ਹੋਈ, ਜਿਉਂਦਾ ਆ।
ਜਿਹੜੇ ਲੋਕ ਆਗੂ ਕਦੇ ਮਰਦੇ ਨਹੀਂ। ਅੱਜ ਤੁਸੀਂ ਐਡੀ ਵੱਡੀ ਗਿਣਤੀ ਦੇ ਵਿੱਚ ਬੈਠੇ ਹੋ, ਅੰਮ੍ਰਿਤਪਾਲ ਨੂੰ ਜੇਲ੍ਹ 'ਚ ਰੱਖਿਆ ਗਿਆ। ਸੋ ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਕਿ ਇਸ ਤਰ੍ਹਾਂ ਕਤਲ ਹੋ ਗਏ, ਕਿਹੜਾ ਸਰਪੰਚ ਆਪਣੇ ਲੋਕਾਂ ਦੀ ਆਵਾਜ਼ ਚੱਕੂਗਾ? ਕਿਹੜਾ ਸਰਪੰਚ ਆਪਣੇ ਲੋਕਾਂ ਦੀ ਆਵਾਜ਼ ਚੱਕ ਕੇ ਉਹਨਾਂ ਲਈ ਸੰਘਰਸ਼ ਕਰੂਗਾ? ਮੈਂ ਸਹਿਣੇ ਦੇ ਜਿੰਨੇ ਵੀ ਗਰੀਬ ਭਰਾ ਬੈਠੇ ਆ, ਮੇਰੀਆਂ ਮਾਵਾਂ ਬੈਠੀਆਂ, ਮੈਂ ਸਹਿਣੇ ਦੇ ਲੋਕਾਂ ਨੂੰ ਬੇਨਤੀ ਕਰਦਾ, ਤੁਸੀਂ ਯਾਦ ਰੱਖਿਓ, ਜੇਕਰ ਅੱਜ ਤੁਸੀਂ ਇਸ ਸਰਕਾਰੀ ਕਤਲ ਦੇ ਪੱਖ ਦੇ ਵਿੱਚ ਨਾ ਖੜੇ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਨੇ ਸੁਖਵਿੰਦਰ ਕਲਕੱਤਾ ਨਹੀਂ ਬਣਨਾ, ਕਿਸੇ ਨੇ ਤੁਹਾਡੀ ਲੜਾਈ ਨਹੀਂ ਲੜਨੀ। ਅੱਜ ਲੋਕਾਂ ਮੇਰੇ ਵੀਰੋ, ਅੱਜ ਉਸ ਭਰਾ ਦੇ ਹੱਕ 'ਚ ਖੜ ਗਈ, ਜਿਸ ਇਨਸਾਨ ਨੇ ਸਾਰੀ ਜ਼ਿੰਦਗੀ, ਜਿੰਨੀ ਵੀ ਪ੍ਰਮਾਤਮਾ ਨੇ ਉਹਨੂੰ ਜ਼ਿੰਦਗੀ ਬਖਸ਼ੀ, ਉਹ ਸਮੇਂ ਤੋਂ ਪਹਿਲਾਂ ਸਾਡੇ ਵਿੱਚੋਂ ਚਲਾ ਗਿਆ। ਸੋ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਸਰਕਾਰੀ ਕਤਲ ਦੇ ਪਿੱਛੇ ਜਿਸ ਐਮਐਲਏ ਦਾ ਹੱਥ ਆ, ਉਹਦਾ ਨਾਮ ਵਿੱਚ ਨਾਮਜ਼ਦ ਹੋਣਾ ਚਾਹੀਦਾ ਆ। ਧਾਲੀਵਾਲ ਸਾਹਿਬ ਖੜੇ ਨੇ। ਕਿੰਨੇ ਵਾਰ ਕਲਕੱਤੇ ਨਾਲ ਗੱਲ ਹੋਈ, ਕਲਕੱਤੇ ਨੇ ਆਪਦੀ ਇੱਕ ਇੰਟਰਵਿਊ ਦੇ ਵਿੱਚ ਕਿਹਾ ਕਿ ਐਮਐਲਏ ਨੇ ਮੇਰੇ ਮਗਰ ਬੰਦੇ ਲਾਏ ਹੋਏ ਨੇ। ਇਸ ਤੋਂ ਵੱਡਾ ਸਬੂਤ ਕੀ ਚਾਹੀਦਾ? ਦੂਜੀ ਪ੍ਰਸ਼ਾਸਨ ਦੀ ਧੱਕੇਸ਼ਾਹੀ ਆ। ਰੂਪ ਅੰਕਲ ਹੁਣੀ ਸਾਰੇ ਇਕੱਠੇ ਹੋ ਕੇ ਅਸੀਂ ਪ੍ਰਸ਼ਾਸਨ ਦੇ ਕੋਲ ਜਾਂਦੇ ਕਿ ਕਲਕੱਤੇ ਨੇ ਪਿੰਡ ਦੇ ਲਈ, ਪਿੰਡ ਦੇ ਕੰਮਾਂ ਦੇ ਲਈ 60-70 ਲੱਖ ਰੁਪਇਆ ਆਪਦੀ ਜੇਬ ਚੋਂ ਖਰਚਿਆ। ਉਹ ਕਿੱਥੋਂ ਲਿਆਇਆ, ਕਿਵੇਂ ਲਿਆਇਆ, ਉਹਨੂੰ ਪਤਾ ਸੀ। ਡੀਸੀ ਸਾਹਿਬ ਨੂੰ ਮਿਲੇ, ਸਮੇਂ ਦੇ ਅਫਸਰਾਂ ਨੂੰ ਮਿਲੇ ਕਿ ਘੱਟ ਤੋਂ ਘੱਟ ਇਹ ਸਾਡੇ ਭਰਾ ਦੇ ਜਿਹੜੇ ਨਿੱਜੀ ਪੈਸੇ ਉਹ ਦਵਾਏ ਜਾਣ, ਪਰ ਕਿਸੇ ਨੇ ਬਾਂਹ ਨਹੀਂ ਫੜੀ। ਕਿਉਂਕਿ ਮੈਨੂੰ ਲੱਗਦਾ ਕਿ ਆਰਥਿਕ ਤੌਰ ਤੇ ਜਿਹੜਾ ਕਮਜ਼ੋਰ ਕਰਨਾ ਸਰਕਾਰਾਂ ਜਾਂ ਜਿਹੜੇ ਪੋਲੀਟੀਕਲ ਬੰਦੇ ਆ, ਪ੍ਰਸ਼ਾਸਨਿਕ ਜਿਹੜੇ ਅਧਿਕਾਰੀ ਆ, ਇਹ ਲੋਕ ਆਰਥਿਕ ਤੌਰ ਤੇ ਵੀ ਨੌਜਵਾਨਾਂ ਨੂੰ ਮਾਰਦੇ ਨੇ। ਜਾਂ 60 ਲੱਖ ਰੁਪਇਆ ਇਹਨਾਂ ਦਾ ਹਜੇ ਵੀ ਜਿਹੜਾ ਕਲਕੱਤੇ ਦਾ ਮਹਿਕਮੇ ਵੱਲ ਨਿਕਲਦਾ, ਡੀਸੀ ਸਾਹਿਬ ਨੂੰ ਬਾਰ-ਬਾਰ ਬੇਨਤੀਆਂ ਕਰਦੇ ਵੀ ਉਹ ਹਜੇ ਤੱਕ ਨਹੀਂ ਮਿਲਿਆ। ਸੋ ਇਸ ਕਤਲ ਦਾ ਇੱਕ ਕਾਰਨ ਇਹ ਵੀ ਹੈ ਕਿ ਆਰਥਿਕ ਤੌਰ ਤੇ ਸਾਡੇ ਭਰਾ ਨੂੰ ਡਾਊਨ ਕੀਤਾ ਗਿਆ, ਉਹ ਮਾਰਨ ਦੀ ਇਹ ਸਾਜ਼ਿਸ਼ ਹੈ ਜਿਹੜੀ, ਇਹ ਵੀ ਇੱਕ ਹਿੱਸਾ ਹੈਗਾ।
ਸੋ ਭਰਾਵੋ, ਮੈਂ ਤੁਹਾਨੂੰ ਬੇਨਤੀ ਕਰਨੀ ਚਾਹਣਾ, ਨੌਜਵਾਨ ਵੱਡੀ ਗਿਣਤੀ 'ਚ ਬੈਠੇ ਆ, ਸਾਡੇ ਪਰਮਿੰਦਰ ਸਿੰਘ ਹੋਰੀ ਬੈਠੇ ਆ, ਹੋਰ ਸਾਰੇ ਸਮਾਜ ਸੇਵਕ ਲੋਕ ਇੱਥੇ ਆਏ ਨੇ। ਤੁਹਾਨੂੰ ਬੇਨਤੀ ਕਰਨੀ ਚਾਹਣਾ ਕਿ ਅੱਜ ਨੌਜਵਾਨਾਂ ਦੇ ਕਤਲ ਹੋ ਰਹੇ ਆ, ਨੌਜਵਾਨਾਂ ਨੂੰ ਅੱਗੇ ਆਉਣਾ ਪੈਣਾ, ਤਾਂ ਜੋ ਜਿਹੜੇ ਸੁਖਵਿੰਦਰ ਸਿੰਘ ਕਲਕੱਤਾ ਵਰਗੇ ਸਾਡੇ ਭਰਾ ਨੇ ਜਾਂ ਸਮਾਜ ਲਈ ਜਿਹੜੇ ਲੋਕ ਕੁਝ ਕਰਨਾ ਚਾਹੁੰਦੇ ਆ, ਉਹ ਅੱਗੇ ਆਉਣ। ਜੇ ਸਰਕਾਰਾਂ ਇਸ ਤਰ੍ਹਾਂ ਹੀ ਦਬਾਉਣ ਲੱਗੀਆਂ ਤਾਂ ਕਿਸੇ ਨੇ ਕਿਸੇ ਦੀ ਬਾਂਹ ਨਹੀਂ ਫੜਨੀ, ਕਿਸੇ ਨੇ ਕਿਸੇ ਦੀ ਲੜਾਈ ਦੇ ਲਈ ਅੱਗੇ ਨਹੀਂ ਆਉਣਾ। ਹੱਕ ਸੱਚ ਦੀ ਲੜਾਈ ਲਈ ਜੇ ਇਸ ਤਰ੍ਹਾਂ ਹੀ ਕਤਲ ਹੁੰਦੇ ਰਹੇ ਤਾਂ ਜਿਹੜਾ ਸਾਡਾ ਪੰਜਾਬ ਆ, ਇਹ ਆਉਣ ਵਾਲੇ ਸਮੇਂ ਦੇ ਵਿੱਚ ਉੱਜੜ ਜਾਣਾ, ਕਿਉਂਕਿ ਨੌਜਵਾਨਾਂ ਦੇ ਬਾਂਹ ਫੜਨ ਵਾਲਾ ਕੋਈ ਜਿਹੜਾ ਵਿਅਕਤੀ ਨਹੀਂ ਰਹਿ ਜਾਣਾ। ਸੋ ਮੈਂ ਅਖੀਰ ਦੇ ਵਿੱਚ ਤੁਹਾਡੀ ਸਹਿਮਤੀ ਲੈਣਾ, ਧਾਲੀਵਾਲ ਸਾਹਿਬ, ਜਿੰਨੇ ਵੀ ਪਿੰਡ ਵਾਸੀ ਆ ਉਹਨਾਂ ਨੂੰ ਬੇਨਤੀ ਕਰਨੀ ਚਾਹਣਾ ਕਿ ਓਨਾ ਚਿਰ ਆਪਾਂ ਸੁਖਵਿੰਦਰ ਸਿੰਘ ਕਲਕੱਤੇ ਦਾ ਸੰਸਕਾਰ ਨਹੀਂ ਕਰਨਾ, ਕਿਉਂਕਿ ਜਿੰਨਾ ਚਿਰ ਇੱਥੋਂ ਦੇ ਮੌਜੂਦਾ ਐਮਐਲਏ ਲਾਭ ਸਿੰਘ ਨੂੰ ਇਸ ਕਤਲ ਦੇ ਵਿੱਚ ਨਾਮਜ਼ਦ ਨਹੀਂ ਕੀਤਾ ਜਾਂਦਾ।
ਬੋਲੇ ਸੋ ਨਿਹਾਲ।
ਜੇ ਆਪਾਂ ਸਾਡੇ ਭਰਾ ਨੂੰ ਪ੍ਰਮਾਤਮਾ ਦੀ ਕਚਹਿਰੀ ਦੇ ਵਿੱਚ ਇਨਸਾਫ ਦਿਵਾਉਣਾ ਚਾਹੁੰਦੇ ਆ ਜਾਂ ਉਹਦੀ ਆਤਮਿਕ ਸ਼ਾਂਤੀ ਉਹਨੂੰ ਦੇਣਾ ਚਾਹੁੰਦੇ ਆ, ਤਾਂ ਮੇਰੇ ਵੀਰੋ, ਲਾਭ ਸਿੰਘ ਉਗੇਕੇ ਦੇ ਬਾਰੇ ਉਹ ਲੜਾਈ ਲੜਦਾ ਲੜਦਾ ਇਸ ਦੁਨੀਆ ਤੋਂ ਗਿਆ ਤੇ ਆਪਾਂ ਸਾਰੇ ਇਕੱਠੇ ਹੋ ਕੇ ਉਸ ਭਰਾ ਦੀ ਜਿਹੜੀ ਆਖਰੀ ਇੱਛਾ ਸੀ ਉਹਨੂੰ ਪੂਰੀ ਕਰਨਾ। ਤੇ ਮੈਨੂੰ ਪੂਰਨ ਵਿਸ਼ਵਾਸ ਆ ਆਪਣੇ ਨੌਜਵਾਨ ਭਰਾਵਾਂ ਤੇ ਕਿ ਵੱਡੀ ਗਿਣਤੀ ਤੁਸੀਂ ਇੱਥੇ ਆਏ ਹੋ, ਆਪਾਂ ਇਨਸਾਫ ਲੈ ਕੇ ਉੱਠਣਾ। ਪ੍ਰਸ਼ਾਸਨ ਜੋ ਮਰਜ਼ੀ ਕਰ ਲੇ, ਅਸੀਂ ਪਿੰਡ ਵਾਸੀਆਂ ਦੇ ਨਾਲ ਆ। ਜੋ ਪਿੰਡ ਦੇ ਮੋਹਤਬਰ ਬੰਦੇ, ਜੋ ਪਿੰਡ ਦੇ ਜਿਹੜੇ ਆਗੂ ਨੇ, ਉਹ ਸਾਡੀ ਡਿਊਟੀ ਲਾਉਣਗੇ। ਅਸੀਂ ਜਿੰਨੇ ਦਿਨ ਧਰਨਾ ਚੱਲੂਗਾ, ਜੋ ਵੀ ਸੰਘਰਸ਼ ਕਰਨਾ ਪਿਆ, ਮੈਂ ਆਪਣੇ ਸਮੁੱਚੇ ਜਿਹੜੇ ਮੇਰੇ ਸਾਥੀ ਨੇ, ਸਰਪੰਚ ਸਾਥੀ ਨੇ, ਉਹਨਾਂ ਦੇ ਨਾਲ ਇਸ ਧਰਨੇ ਦੇ ਵਿੱਚ ਸ਼ਾਮਲ ਆ। ਜਿੱਡੀ ਮਰਜ਼ੀ ਕੁਰਬਾਨੀ ਸਾਨੂੰ ਕਰਨੀ ਪਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।